ਲਾ ਲਓ ਬਾਈ ਜੀ ਸਾਈਡ ਤੇ, ਛਕ ਲਓ ਠੰਡਾ ਮਿੱਠੇ ਜਲ ਦੀ ਛਬੀਲ।
ਮੋਟਰਸਾਈਕਲ ਵਾਲਿਆਂ ਨੇ ਫੜ ਮਗਰ ਬਿਠਾਈ ਐ, ਲਿਬਰੇਸ਼ਨ ਦੇ ਯੋਧਿਆਂ ਨੇ ਹੁਣ ਦਿੱਲੀ ਹਿਲਾਈ ਐ।
ਸੇਵਾਦਾਰਾਂ ਨੂੰ ਬੇਨਤੀ ਹੈ ਵੀਰੇ, ਬੱਸ ਦੇ ਅੱਗੇ ਨਾ ਹੋਇਆ ਕਰੋ।
ਪਹੁੰਚੀ ਲੁਧਿਆਣੇ, ਜਾ ਪਹੁੰਚੀ।
ਇਧਰੋਂ ਸਾਡੇ ਰੋਡਵੇਜ ਦੀ, ਪੰਜਾਬ ਰੋਡਵੇਜ ਦੀ ਬੱਸ ਆ ਰਹੀ ਆ। ਵੀਰ ਨੂੰ ਬੇਨਤੀ ਆ ਕਿ ਵੀਰ ਲਾ ਲਾ ਸਾਈਡ ਤੇ, ਠੰਡਾ ਮਿੱਠਾ ਜਲ ਨਾਲੇ ਆਪ ਛਕ ਤੇ ਨਾਲੇ ਸਵਾਰੀਆਂ ਨੂੰ ਛਕਾ ਲਾ। ਲਾ ਲਾ ਵੀਰ ਸਾਈਡ ਤੇ ਲਾ ਲਾ ਇੱਥੇ, ਤੇਰਾ ਬਹੁਤ ਬਹੁਤ ਧੰਨਵਾਦ। ਸੇਵਾਦਾਰਾਂ ਨੂੰ ਬੇਨਤੀ ਹੈ ਕਿ ਵਿੱਚ ਡੁੱਲ੍ਹਣ ਨਹੀਂ ਦੇਣਾ ਜੀ ਜਲ, ਆਰਾਮ ਨਾਲ ਜਲ ਛਕਾਉਣਾ, ਸਾਈਡ ਤੋਂ ਛਕਾ ਦਿਓ, ਵਿੱਚ ਨਾ ਵੜੋ ਜੇ।
ਲਿਬਰੇਸ਼ਨ ਦੇ ਯੋਧਿਆਂ ਨੇ ਹੁਣ ਦਿੱਲੀ ਹਿਲਾਈ ਐ।
ਬਾਈ ਜੀ ਗੱਡੀਆਂ ਗਾਂਹ ਲਿਆਓ ਵੀਰੇ, ਜਾਮ ਬਹੁਤ ਲੱਗ ਗਿਆ ਪਿੱਛੇ, ਗੱਡੀਆਂ ਗਾਂਹ ਕਰ ਲਓ। ਠੱਲ ਲਾ ਵੀਰੇ, ਠੱਲ ਲਾ ਇੱਕ ਮਿੰਟ। ਜਾਣ ਦਿਓ, ਜਾਣ ਦਿਓ ਵੀਰੇ, ਕੱਢ ਲਓ ਗੱਡੀਆਂ।
ਥੋੜ੍ਹਾ ਸਮਾਂ ਲੰਘਾ ਕੇ
ਬੱਸ ਦੇ ਵਿੱਚ ਸਵਾਰੀਆਂ ਨੂੰ ਬੇਨਤੀ ਹੈ ਵੀਰੇ, ਗਲਾਸ ਬਾਹਰ ਸੁੱਟ ਦਿਓ ਜੇ, ਕੋਈ ਗੱਲ ਨਹੀਂ। ਜੇ ਕੋਈ ਗਲਾਸ ਵਿੱਚ ਰਹਿ ਗਿਆ ਤਾਂ ਬਾਹਰ ਸੁੱਟ ਦਿਓ ਜੇ, ਕੋਈ ਦਿੱਕਤ ਵਾਲੀ ਗੱਲ ਨਹੀਂ ਆ, ਆਉਂਦੀ ਵਾਰੀ ਅਸੀਂ ਲੈ ਲਾਂਗੇ।
ਜਾਗੋ ਕੰਮ ਨਿਬੇੜੇ।
ਗਲਾਸ ਵੀਰੇ ਐਂ ਕਰੋ, ਸੱਜੇ ਖੱਬੇ ਪਾਸੇ ਬਾਹਰ ਸੁੱਟ ਦਿਓ ਗਲਾਸ, ਸਵਾਰੀਆਂ ਨੂੰ ਬੇਨਤੀ ਆ।
ਹੁਣ ਜਾਗੋ ਆਈ ਐ, ਕਿੱਧਰੋਂ ਆਈ ਐ, ਭਿੰਡਰਾਂ ਵਾਲਿਆਂ ਸੰਤਾਂ ਨੇ।
ਸਾਡੇ ਨਿੱਕੇ ਨਿੱਕੇ ਸੇਵਾਦਾਰ ਜੋ ਕਿ ਆਪਣੀ ਸੇਵਾ ਨਿਭਾ ਰਹੇ ਆ, ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤਰੱਕੀਆਂ ਬਖਸ਼ੇ।
ਹੁਣ ਦਿੱਲੀ ਹਿਲਾਈ ਐ।
ਹਰ ਸਾਲ ਦੀ ਤਰ੍ਹਾਂ ਪਿੰਡ ਖੁੰਡ ਵਾਲਾ ਸੈਣੀਆਂ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਆ। ਜ਼ਰੂਰ ਛਕ ਕੇ ਜਾਓ ਜੀ, ਸੇਵਾ ਦਾ ਮੌਕਾ ਜ਼ਰੂਰ ਦਿਓ ਜੀ। ਲਾ ਲਓ ਵੀਰੇ ਮੋਟਰਸਾਈਕਲ ਗੱਡੀਆਂ ਸਾਈਡ ਤੇ, ਲਾ ਲਓ ਮੋਟਰਸਾਈਕਲ ਗੱਡੀਆਂ ਸਾਈਡ ਤੇ, ਛਕ ਲਓ ਠੰਡਾ ਮਿੱਠਾ ਜਲ।
ਮੋਟਰਸਾਈਕਲ ਵਾਲਿਆਂ ਨੇ
ਸੇਵਾਦਾਰਾਂ ਨੂੰ ਬੇਨਤੀ ਹੈ ਵੀਰੇ, ਮੰਡੀ ਲਾਂਭੂ ਵੱਲੋਂ ਜਿਹੜੀਆਂ ਗੱਡੀਆਂ ਆਉਂਦੀਆਂ, ਗਾਂਹ ਆ ਲੈਣ ਦਿਆ ਕਰੋ। ਇੰਨੀ ਪਿੱਛੇ ਗੱਡੀਆਂ ਨਾ ਰੋਕਿਆ ਕਰੋ, ਜਾਮ ਬਹੁਤ ਲੱਗ ਜਾਂਦਾ ਹੈ। ਗਾਂਹ ਆ ਲੈਣ ਦਿਆ ਕਰੋ ਗੱਡੀਆਂ, ਤਾਂ ਜੋ ਸੇਵਾਦਾਰਾਂ ਨੂੰ ਵੀ ਪਿੱਛੇ ਜਾਣ ਦੀ ਲੋੜ ਨਾ ਪਵੇ।
ਚੱਲੋ ਦੁਸ਼ਟ ਦੀ ਭਾਲ ਵਿੱਚ ਅੱਖੀਓ ਨੀ, ਤੁਸੀਂ ਉਹਨੂੰ ਪਛਾਣਨੋਂ ਉੱਕਣਾ ਨਾ ਉਹਨੂੰ।
ਲਾ ਲਾ ਬਾਈ, ਲਾ ਲਾ ਗੱਡੀ ਸਾਈਡ ਤੇ, ਲਾ ਲਾ ਡੈਂਪਰ ਸਾਈਡ ਤੇ।
ਤੇ ਸਮਾਂ ਜਾਗੋ ਦਾ ਕਦੇ ਵੀ ਖੁੱਸਣਾ ਨਾ, ਸੀਸ ਸਿੰਘਾਂ ਦਾ ਕਦੇ ਵੀ ਝੁਕਣਾ ਨਾ।
ਲਓ ਜੀ, ਸਾਰਿਆਂ ਨੂੰ ਬੇਨਤੀ ਕਿ ਠੰਡਾ ਮਿੱਠਾ ਜਲ ਦੀ ਛਬੀਲ ਲੱਗੀ, ਛਕ ਕੇ ਜਾਇਓ। ਇਹ ਜਲ ਛਕ ਕੇ ਜਾਣਾ। ਲਓ, ਇਧਰਲੇ ਪਾਸੇ ਸਾਡਾ ਵੀਰ ਅਸ਼ੋਕ ਮਹਿਕ, AM YouTube channel ਵਾਲੇ ਸਾਡੇ ਕੋਲੇ ਪਹੁੰਚੇ ਆ।
ਕਦੇ ਵੀ
ਸਾਡੇ ਇਲਾਕੇ ਦੀ ਆਨ ਤੇ ਸ਼ਾਨ ਆ ਅਸ਼ੋਕ ਮਹਿਕ ਸਾਡਾ ਵੀਰ ਹੈ। ਅੱਜ ਬਾਬਾ ਜੀ ਦੇ ਮੇਲੇ ਦੀ, ਕਿਉਂਕਿ ਇਹ ਵੀ ਮੇਲਾ ਧੰਨ ਧੰਨ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ, ਇਹ ਚੱਕ ਖੁੰਡ ਵਾਲਾ ਸੈਣੀਆਂ ਦੇ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਔਰ ਸਾਡੇ NRI ਵੀਰਾਂ ਦੇ ਸਹਿਯੋਗ ਦੇ ਨਾਲ, ਨਾਲ ਲੱਗਦੇ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਸ਼ਹੀਦ ਗੁਰੂ ਅਰਜਨ ਦੇਵ ਜੀ, ਉਹਨਾਂ ਦੀ ਸ਼ਹੀਦੀ ਨੂੰ ਸਮਰਪਿਤ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਜਾਂਦੀ ਹੈ ਔਰ ਇਸ ਵਾਰ ਵੀ ਬੜੇ ਪਿਆਰ ਤੇ ਸਤਿਕਾਰ ਦੇ ਨਾਲ ਇਹ ਸੇਵਾ ਕਰ ਰਹੇ ਆ। ਸਿਆਣੇ ਕਹਿੰਦੇ ਕਿ ਜਿਸ ਮੁਲਕ 'ਚ ਹੋਣ ਸ਼ਹੀਦ ਬੜੇ, ਜਿਸ ਮੁਲਕ 'ਚ ਹੋਣ ਸ਼ਹੀਦ ਬੜੇ, ਉੱਥੇ ਗੱਦਾਰ ਵੀ ਹੋਇਆ ਕਰਦੇ ਆ। ਜਿੱਥੇ ਨਫ਼ਰਤ ਕਰਦੇ ਲੋਕ ਬੜੀ, ਉੱਥੇ ਪਿਆਰ ਵੀ ਹੋਇਆ ਕਰਦੇ ਆ। ਇਹ ਤੂਫਾਨ ਤੇ ਦਾਅਵਾ ਕਰਦਾ ਦੋਵਾਂ ਦੀ ਬੇੜੀ ਡੋਬਣ ਨੂੰ, ਉਹ ਜਿਨ੍ਹਾਂ ਨੂੰ ਸਹਾਰਾ ਸਤਿਗੁਰ ਦਾ, ਉਹ ਪਾਰ ਵੀ ਹੋਇਆ ਕਰਦੇ ਆ, ਉਹ ਪਾਰ ਵੀ ਹੋਇਆ ਕਰਦੇ ਆ। ਇਹ ਵਾਹਿਗੁਰੂ ਦੇ ਓਟ ਆਸਰਾ ਲੈ ਕੇ ਖੁੰਡ ਵਾਲਾ ਸੈਣੀਆਂ ਦੇ
ਗਾਂਹ ਲਿਓ ਵੀਰੇ, ਗਾਂਹ ਲਿਓ।
ਅੱਜ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ ਔਰ ਬੱਚਿਆਂ ਨੂੰ ਪੜ੍ਹਾਈਆਂ ਵਿੱਚ ਇੱਧਰ 50 ਰੁਪਏ ਦੀ ਸੇਵਾ ਸਾਡੇ ਵੀਰਾਂ ਵੱਲੋਂ ਸੇਵਾ ਪਹੁੰਚੀ ਹੈ। ਸੋ ਹਾਜ਼ਰੀਆਂ ਪ੍ਰਵਾਨ ਕਰਨੀਆਂ, ਚੜ੍ਹਦੀ ਕਲਾ 'ਚ ਰੱਖਣਾ, ਕਿਰਪਾ ਕਰਨੀ, ਮਾਲਕ ਚੜ੍ਹਦੀ ਕਲਾ 'ਚ ਰੱਖੇ। ਜਲ ਦੀ ਛਬੀਲ ਲੱਗੀ ਹੈ, ਛਕ ਕੇ ਜਾਣਾ ਪਈ। ਜਲ ਦੀ ਛਬੀਲ ਲੱਗੀ ਹੈ, ਠੰਡੇ ਮਿੱਠੇ ਜਲ ਦੀ ਛਬੀਲ ਹੈ, ਛਕ ਕੇ ਜਾਇਓ। ਮਾਲਕ ਚੜ੍ਹਦੀ ਕਲਾ 'ਚ ਰੱਖੇ। ਜਿੰਨਾ ਵੀ ਦਾਨੀ ਸੱਜਣਾਂ ਦਾ ਵੱਡਾ ਸਹਿਯੋਗ ਹੈ, ਵੱਡਾ ਸਹਿਯੋਗ ਹੈ। ਔਰ ਧੰਨਵਾਦ ਕਰਦੇ ਹਾਂ AM YouTube channel ਵਾਲੇ ਸਾਡੇ ਵੀਰ ਅਸ਼ੋਕ ਮਹਿਕ ਜੀ, ਜਿਹੜੇ ਕਿ ਇਲਾਕੇ ਦੇ ਵਿੱਚ ਹਰੇਕ ਦੇ ਦੁੱਖ ਸੁੱਖ ਦੇ ਵਿੱਚ ਸਹਾਈ ਹੁੰਦੇ ਆ। ਬੜਾ ਵੱਡਾ ਧੰਨਵਾਦ ਹੈ। ਅੱਜ ਵੀ ਇੱਥੋਂ ਤੇ ਜਿਹੜਾ ਐਡਾ ਵੱਡਾ ਜਸ਼ਨ ਲੱਗਿਆ, ਉੱਥੋਂ ਕਵਰੇਜ ਕਰ ਰਹੇ ਆ। ਮਾਲਕ ਚੜ੍ਹਦੀ ਕਲਾ 'ਚ ਰੱਖੇ ਸਾਡੇ ਵੀਰ ਨੂੰ। ਲਓ ਵੀ, ਜਿੰਨੇ ਵੀ ਰਾਹੀ ਪੰਧੀ ਆ ਰਹੇ ਆ, ਸੇਵਾ ਲੱਗੀ ਹੈ, ਠੰਡੇ ਮਿੱਠੇ ਜਲ ਦੀ ਛਬੀਲ ਲੱਗੀ ਹੈ। ਜਲ ਛਕ ਕੇ ਜਾਇਓ, ਗੱਡੀਆਂ ਸਾਈਡ ਤੇ ਕਰ ਲਓ, ਮੋਟਰਸਾਈਕਲ ਸਾਈਡ ਤੇ ਰੋਕਿਓ।
ਸੇਵਾਦਾਰਾਂ ਨੂੰ ਬੇਨਤੀ ਵੀ ਟਰੱਕ ਗੱਡੀਆਂ ਥੋੜ੍ਹੇ ਜਿਹਾ ਅੱਗੇ ਆ ਲੈਣ ਦਿਆ ਕਰੋ, ਪਿੱਛੇ ਨਾ ਰੋਕਿਆ ਕਰੋ ਔਰ ਥੋੜਾ ਸਾਈਡ ਤੇ ਰੋਕ ਲਿਓ, ਸਾਈਡ ਤੇ ਰੋਕ ਲਿਓ, ਸਾਈਡ ਤੇ ਗੱਡੀਆਂ ਰੋਕ ਕੇ ਜਲ ਦੀ ਸੇਵਾ।
ਸੇਵਾਦਾਰਾਂ ਨੂੰ ਬੇਨਤੀ ਹੈ ਵੀਰੇ, ਗੱਡੀਆਂ ਗਾਂਹ ਆ ਲੈਣ ਦਿਆ ਕਰੋ, ਪਿੱਛੇ ਨਾ ਰੋਕਿਆ ਕਰੋ ਇੰਨਾ, ਕਿਉਂਕਿ ਜਾਮ ਬਹੁਤ ਲੱਗ ਜਾਂਦਾ ਹੈ। ਪਿੰਡ ਖੁੰਡ ਵਾਲਾ ਸੈਣੀਆਂ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ ਜੀ। ਸੰਗਤ ਨੂੰ ਬੇਨਤੀ ਹੈ, ਠੰਡਾ ਮਿੱਠਾ ਜਲ ਜ਼ਰੂਰ ਛਕ ਕੇ ਜਾਓ ਜੀ। ਆਜੋ, ਆਜੋ ਵਾਹਿਗੁਰੂ, ਆਜੋ। ਠੰਡੇ ਮਿੱਠੇ ਜਲ ਦੀ ਛਬੀਲ ਵਾਹਿਗੁਰੂ ਜੀ ਜ਼ਰੂਰ ਛਕ ਕੇ ਜਾਓ ਜੀ।
ਹੈਲੋ, ਲਓ।
ਟਰੱਕ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਵੀਰ ਜੀ, ਥੋੜ੍ਹਾ ਜਿਹਾ ਆਰਾਮ ਨਾਲ ਚੱਲਿਆ ਕਰੋ ਇੱਥੋਂ, ਕਿਉਂਕਿ ਤੁਹਾਨੂੰ ਪਤਾ ਹੈ ਸੇਵਾਦਾਰ ਸੇਵਾ ਕਰਦੇ ਆ।
1 ਮਿੰਟ ਦਾ ਸਮਾਂ ਦੇਈਂ ਵੀਰਿਆ। ਲਓ, ਇਧਰਲੇ ਪਾਸੇ ਬੜਾ ਵੱਡਾ ਸਹਿਯੋਗ ਹੈ ਸਾਡਾ ਵੀਰ ਲੱਖੇ ਕੇ ਉਤਾੜ ਵਾਲਾ, ਬੜਾ ਵੱਡਾ ਸਹਿਯੋਗ ਹੈ ਸਾਡਾ ਵੀਰ ਲੱਖੇ ਕੇ ਉਤਾੜ ਵਾਲਾ, ਪੰਮੂ ਆਰਟਸ ਤੇ ਪੰਮੂ ਡੀਜੇ ਸਾਊਂਡ ਲੱਖੇ ਕੇ ਉਤਾੜ ਵਾਲੇ ਵੀਰ ਦਾ ਸਾਡਾ ਜਿਹੜਾ ਸੇਵਾ ਕਰ ਰਿਹਾ ਹੈ। ਗੱਲ ਕਰੀਏ ਗੀਤ ਸੰਗੀਤ ਦੀ, ਕਹਿੰਦੇ ਇਸ ਪਰਿਵਾਰ ਦੇ ਵਿੱਚ ਵੀ ਗੀਤ ਤੇ ਸੰਗੀਤ ਦਾ ਬੜਾ ਵੱਡਾ ਸ਼ੌਕ ਹੈ ਔਰ ਸਾਡਾ ਵੀਰ ਪੰਮੂ ਆਰਟਸ ਗਾਇਕੀ ਦੇ ਵਿੱਚ ਵੀ ਬੜੀਆਂ ਮੱਲਾਂ ਮਾਰੀਆਂ। ਗੱਲ ਸਮੇਂ ਦੀ ਹੁੰਦੀ ਹੈ, ਗੱਲ ਪੈਸੇ ਦੀ ਹੁੰਦੀ ਹੈ ਤੇ ਗੀਤ ਸੰਗੀਤ ਦੀ ਬੜੀ ਵੱਡੀ ਭੀੜ ਹੁੰਦੀ ਹੈ, ਇਹਦੇ ਚ ਨਿਕਲਣਾ ਬੜਾ ਕਹਿੰਦੇ ਔਖਾ ਹੁੰਦਾ ਹੈ। ਲਓ, ਅੱਜ ਸੇਵਾ ਕਰ ਰਿਹਾ ਸਾਡਾ ਵੀਰ ਪੰਮੂ ਆਰਟਸ, ਪੰਮੂ ਸਾਊਂਡ ਸਰਵਿਸ, ਲੱਖੇ ਕੇ ਉਤਾੜ ਵਾਲੇ ਵੀਰ ਦੀ ਜਿਹੜੀ ਹੈ ਸੇਵਾ ਇੱਥੇ ਚੱਲ ਰਹੀ ਹੈ। ਕਿ ਕਹਿੰਦੇ ਕਿ ਜਿੱਥੋਂ ਸ਼ੁਰੂ ਹੁੰਦੀ ਹੈ ਰਾਂਝਿਆਂ ਤੇ ਮਜਨੂਆਂ ਦੀ, ਜਿੱਥੇ ਮੁੱਕਦੀ ਹੈ ਰਾਂਝਿਆਂ ਤੇ ਮਜਨੂਆਂ ਦੀ, ਉੱਥੋਂ ਸ਼ੁਰੂ ਹੁੰਦੀ ਹੈ ਦਾਸਤਾਨ ਸਾਡੀ। ਉਹ ਸਾਡੇ ਲੜਦਿਆਂ ਲੜਦਿਆਂ ਸਿਰ ਲਹਿ ਗਏ, ਪਰ ਗਈ ਨਾ ਜਿਸਮ ਚੋਂ ਜਾਨ ਸਾਡੀ। ਉਹ ਕਈ ਵਿੱਚ ਚਨਾਅ ਦੇ ਲਾਉਣ ਤਾਰੀਆਂ, ਅਸੀਂ ਲਹੂ ਦੇ ਅੰਦਰ ਲਾਈਆਂ ਤਾਰੀਆਂ ਨੇ। ਸਾਨੂੰ ਐਵੇਂ ਨਹੀਂ ਲੋਕੀ ਸਰਦਾਰ ਕਹਿੰਦੇ, ਆ ਸਿਰ ਦੇ ਕੇ ਲਈਆਂ ਸਰਦਾਰੀਆਂ ਨੇ। ਸਾਨੂੰ ਐਵੇਂ ਨਹੀਂ ਲੋਕੀ ਸਰਦਾਰ ਕਹਿੰਦੇ, ਆ ਸਿਰ ਦੇ ਕੇ ਲਈਆਂ ਸਰਦਾਰੀਆਂ ਨੇ। ਇਹ ਸਰਦਾਰੀ ਨੂੰ ਕਾਇਮ ਰੱਖਣਾ ਸਾਡਾ ਮੁੱਢਲਾ ਫਰਜ਼ ਹੈ। ਇਹ ਸ਼ਹੀਦਾਂ ਦੀ ਬਦੌਲਤ, ਗੁਰੂਆਂ ਪੀਰਾਂ ਦੀ ਬਦੌਲਤ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਰਬੰਸਦਾਨੀ ਦੀ ਬਦੌਲਤ ਅੱਜ ਅਸੀਂ ਇੱਥੇ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਲਓ ਵੀਰਿਓ, ਨਸ਼ੇ ਤੋਂ ਦੂਰ ਰਹਿਣਾ ਔਰ ਖੇਡਾਂ ਦੇ ਵੱਲ ਧਿਆਨ ਦੇਣਾ ਤੇ ਏਦਾਂ ਦੀ ਸੇਵਾ ਕਰਨੀ ਹੈ। ਇਹ ਸਿੱਖੀ ਕਾਇਮ ਰੱਖਣੀ, ਸਰਦਾਰੀ ਕਾਇਮ ਰੱਖਣੀ, ਇਹ ਸਾਡਾ ਨੌਜਵਾਨਾਂ ਦਾ ਮੁੱਢਲਾ ਫਰਜ਼ ਹੈ। ਇਹ ਸਰਦਾਰੀ ਸਾਨੂੰ ਬੜੀ ਮਹਿੰਗੇ ਭਾਅ 'ਚ ਮਿਲੀ ਹੈ। ਕਰ ਗੱਲ ਵੀਰੇ।
ਲਾ ਲਓ, ਲਾ ਲਓ ਵੀਰ ਜੀ ਗੱਡੀਆਂ, ਮੋਟਰਸਾਈਕਲ ਸਾਈਡ ਤੇ ਲਾ ਲਓ। ਠੰਡੇ ਮਿੱਠੇ ਜਲ ਦੀ ਛਬੀਲ ਜ਼ਰੂਰ ਛਕ ਕੇ ਜਾਓ ਜੀ। ਸੇਵਾਦਾਰਾਂ ਨੂੰ ਬੇਨਤੀ ਹੈ ਵੀਰੇ, ਅੱਗੇ ਵੀ ਕਿੰਨੀ ਵਾਰੀ ਕਿਹਾ ਕਿ ਜਿਹੜੀ ਮੰਡੀ ਲਾਧੂ ਵਾਲੀ ਸਾਈਡ ਤੋਂ ਵਾਹਨ ਆਉਂਦੇ ਆ, ਥੋੜਾ ਅੱਗੇ ਆ ਲੈਂਦੇ ਆ ਕਰੋ, ਕਿਉਂਕਿ ਪਿੱਛੇ ਜਾਮ ਬਹੁਤ ਲੱਗ ਜਾਂਦਾ, ਥੋੜਾ ਜਿਹਾ ਅੱਗੇ ਆ ਲੈਂਦੇ ਕਰੋ। ਆ ਜਾਓ, ਆ ਜਾਓ। ਟਰੱਕ ਵਾਲੇ ਵੀਰ ਨੂੰ ਬੇਨਤੀ ਆ, ਲਾਲਾ ਵੀਰ ਸਾਈਡ ਤੇ, ਠੰਡੇ ਮਿੱਠੇ ਜਲ ਦੀ ਛਬੀਲ ਜ਼ਰੂਰ ਛਕ ਕੇ ਜਾਇਓ। ਲਾ ਲਓ ਵੀਰ ਜੀ, ਲਾ ਲਓ ਗੱਡੀਆਂ ਸਾਈਡ ਤੇ, ਲਾ ਲਓ ਮੋਟਰਸਾਈਕਲ ਸਾਈਡ ਤੇ। ਪਿੰਡ ਖੁੰਡ ਵਾਲਾ ਸੈਣੀਆਂ ਵੱਲੋਂ ਹਰ ਸਾਲ ਦੀ ਤਰ੍ਹਾਂ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਆ। ਸੇਵਾ ਦਾ ਮੌਕਾ ਜ਼ਰੂਰ ਦਿਓ ਜੀ, ਜਲ ਜ਼ਰੂਰ ਛਕ ਕੇ ਜਾਓ ਜੀ।
ਲਓ ਬਈ, ਸਾਡੇ ਜਿੱਥੇ ਤੱਕ ਆਵਾਜ਼ ਜਾਂਦੀ ਹੈ, ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਠੰਡੇ ਮਿੱਠੇ ਜਲ ਦੀ ਛਬੀਲ ਲੱਗੀ ਹੈ ਸਮੇਤ ਸਿੱਧੇ ਵਾਲੇ ਮੋੜ ਤੇ। ਠੰਡੇ ਮਿੱਠੇ ਜਲ ਦੀ ਛਬੀਲ ਜ਼ਰੂਰ ਛਕ ਕੇ ਜਾਇਓ ਵੀ, ਜਲ ਜ਼ਰੂਰ ਛਕ ਕੇ ਜਾਇਓ। ਔਰ ਵੱਡਾ ਸਹਿਯੋਗ ਰਾਹੀ ਬੰਦਿਆਂ ਦਾ ਤੇ ਸਾਡਾ ਵੀਰ ਸੈਣੀ ਸਾਹਿਬ ਪ੍ਰੀਤਮ ਸਿੰਘ ਸਾਡੀ ਜ਼ਿੰਦਗੀ ਦਾ ਪਰਮ ਮਿੱਤਰ ਹੈ। ਲਓ, ਇਹਨਾਂ ਵੱਲੋਂ ਵੀ ਬੜੀ ਵੱਡੀ ਸੇਵਾ ਪਰਿਵਾਰ ਦੇ ਵੱਲੋਂ। ਇੱਧਰ ਗੁਰਪਨ ਸਾਡਾ ਵੀਰ ਢੋਟ ਕਹਿੰਦਾ ਇਲਾਕੇ ਦੇ ਵਿੱਚ ਬੀੜਾ ਚੱਕਿਆ, ਨਸ਼ਾ ਮੁਕਤ ਕਰਾਉਣਾ। ਇਹ ਵਿਪਨ ਢੋਟ ਸਾਡਾ ਵੀਰ ਲਾਧੂ ਵਾਲਾ ਸਾਡਾ ਸੇਵਾਦਾਰ, ਉਹ ਵੀ ਇੱਥੇ ਪਹੁੰਚਿਆ ਹੈ। ਵੱਡਾ ਧੰਨਵਾਦ ਹੈ ਜਿੰਨੀਆਂ ਵੀ ਸੰਗਤਾਂ ਪਹੁੰਚੀਆਂ ਹੈ, ਸਭ ਦਾ ਧੰਨਵਾਦ ਹੈ। ਜਲ ਛਕ ਕੇ ਜਾਣਾ ਭਾਈ, ਟਰੱਕ ਵਾਲੇ ਵੀਰਾਂ ਨੂੰ ਵੀ ਬੇਨਤੀ ਹੈ ਔਰ ਮੋਟਰਸਾਈਕਲ ਸਾਈਡ ਤੇ ਰੱਖ ਲਓ, ਮੋਟਰਸਾਈਕਲ ਸਾਈਡ ਤੇ ਕਰ ਲਓ, ਜਲ ਛਕ ਕੇ ਜਾਇਓ।
ਲਾ ਲਓ ਵੀਰ ਜੀ, ਲਾ ਲਓ ਮੋਟਰਸਾਈਕਲ ਗੱਡੀਆਂ ਸਾਈਡ ਤੇ ਲਾ ਲਓ ਵੀਰੇ, ਸਾਈਡ ਤੇ ਲਾ ਲਓ, ਜਲ ਛਕ ਲਓ। ਠੰਡੇ ਮਿੱਠੇ ਜਲ ਦੀ ਛਬੀਲ ਆ ਵਾਹਿਗੁਰੂ, ਠੰਡੇ ਮਿੱਠੇ ਜਲ ਦੀ ਛਬੀਲ ਆ।
ਕਾਫੀ ਸੰਗਤਾਂ ਵੱਲੋਂ ਵੱਡਾ ਸਹਿਯੋਗ ਹੈ, ਰਾਹੀ ਪਾਂਧਿਆਂ ਵੱਲੋਂ ਬੜਾ ਵੱਡਾ ਸਹਿਯੋਗ ਹੈ, ਸਾਡੇ ਟਰੱਕ ਵਾਲੇ ਵੀਰਾਂ ਦੇ ਵੱਲੋਂ ਵੀ ਬੜਾ ਵੱਡਾ ਸਹਿਯੋਗ ਹੈ। ਮਾਲਕ ਚੜ੍ਹਦੀ ਕਲਾ ਚ ਰੱਖੇ। ਜਿਨ੍ਹਾਂ ਵੀ ਸੰਗਤਾਂ ਦੇ ਵੱਲੋਂ ਮਾਇਆ ਦਾ ਦਾਨ ਪਹੁੰਚਿਆ ਹੈ, ਮਾਲਕ ਹਾਜ਼ਰੀ ਪ੍ਰਵਾਨ ਕਰੇ, ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ। ਜਲ ਛਕ ਕੇ ਚਲੋ ਵੀਰ ਜੀ, ਜਲ ਛਕ ਕੇ।
ਲਾ ਲਓ ਬਾਈ ਜੀ, ਲਾ ਲਓ ਗੱਡੀਆਂ ਮੋਟਰਸਾਈਕਲ ਸਾਈਡ ਤੇ ਲਾ ਲਓ, ਮੋਟਰਸਾਈਕਲ ਗੱਡੀਆਂ ਸਾਈਡ ਤੇ। ਜਲ ਛਕ ਕੇ ਵਾਹਿਗੁਰੂ, ਜਲ ਛਕ ਕੇ ਜੀ। ਠੰਡੇ ਮਿੱਠੇ ਜਲ ਦੀ ਛਬੀਲ ਲੱਗੀ ਆ ਵੀਰੇ, ਜਲ ਛਕ ਕੇ। ਸਾਡੇ ਰੋਡਵੇਜ ਵਾਲੇ ਵੀਰ ਨੂੰ ਬੇਨਤੀ ਆ ਕਿ ਵੀਰ ਲਾਲਾ ਗੱਡੀ ਸਾਈਡ ਤੇ, ਛਕਾਲਾ ਸੰਗਤਾਂ ਨੂੰ ਜਲ, ਨਾਲੇ ਆਪ ਛਕ ਲਾ। ਬਹੁਤ ਬਹੁਤ ਧੰਨਵਾਦ ਵੀਰ ਤੇਰਾ, ਜੋ ਇੰਨਾ ਸੇਵਾ ਦਾ ਮੌਕਾ ਦੇ ਰਹੇ ਹੋ। ਠੰਡੇ ਮਿੱਠੇ ਜਲ ਦੀ ਛਬੀਲ ਵਾਹਿਗੁਰੂ, ਠੰਡੇ ਮਿੱਠੇ ਜਲ ਦੀ ਛਬੀਲ।
ਸਵਾਈ ਤੇ ਰੱਖਦੇ ਉਧਾਰ ਕੋਈ ਨਾ।
ਸੇਵਾਦਾਰਾਂ ਨੂੰ ਬੇਨਤੀ ਆ ਬਾਈ ਜੀ, ਗੱਡੀਆਂ ਉਸ ਹਿਸਾਬ ਨਾਲ ਲਵਾਇਆ ਕਰੋ ਕਿ ਥੋੜਾ ਜਿਹਾ ਜਾਮ ਨਾ ਲੱਗੇ।
ਉਧਾਰ ਕੋਈ ਨਾ। ਮੌਤ ਨਹੀਂ ਹੁੰਦੀ ਜਦੋਂ ਮਰਦਾ ਸਰੀਰ ਵੇ, ਮਰਦਾ ਮਨੁੱਖ ਜਿਹਦੀ ਮਰਦੀ ਜ਼ਮੀਰ ਵੇ। ਮੌਤ ਨਹੀਂ ਹੁੰਦੀ ਜਦੋਂ ਮਰਦਾ ਸਰੀਰ ਵੇ, ਮਰਦਾ ਮਨੁੱਖ ਜਿਹਦੀ ਮਰਦੀ ਜ਼ਮੀਰ ਵੇ।
ਬਹੁਤ ਬਹੁਤ ਧੰਨਵਾਦ ਪੰਜਾਬ ਰੋਡਵੇਜ਼ ਵਾਲੇ ਵੀਰ ਦਾ, ਜੋ ਇਹਨਾਂ ਸੇਵਾ ਦਾ ਮੌਕਾ ਦਿੱਤਾ ਸਾਨੂੰ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ।
ਆਜੀ ਮੋੜਦੇ ਹਦੂਰ ਤੇ ਸਵਾਰੀ
ਸਵਾਰੀਆਂ ਨੂੰ ਬੇਨਤੀ ਹੈ ਕਿ ਜੇਕਰ ਕੋਈ ਗਲਾਸ ਵਿੱਚ ਰਹਿੰਦਾ ਤਾਂ ਸਾਈਡ ਤੇ ਸੁੱਟ ਦਿਓ ਜੇ।
ਕੋਈ ਨਾ, ਮੋੜਦੇ ਹਦੂਰ ਤੇ ਸਵਾਰੀ ਤੇ ਰੱਖਦੇ ਉਧਾਰ ਕੋਈ ਨਾ।
ਲਾ ਲਓ ਲਾ ਲਓ ਵੀਰੇ, ਮੋਟਰਸਾਈਕਲ ਗੱਡੀਆਂ ਸਾਈਡ ਤੇ ਲਾ ਲਓ।
ਆਪ ਮੁੱਕ
ਛਕ ਲਓ ਜਲ, ਠੰਡੇ ਮਿੱਠੇ ਜਲ ਦੀ ਛਬੀਲ ਆ। ਸਿਰ ਤੋਂ ਬਾਹਰ ਸਿੱਟ ਦੋ ਵਾਹਿਗੁਰੂ ਗਲਾਸ, ਕੋਈ ਗੱਲ ਨਹੀਂ, ਬਾਹਰ ਸਿੱਟ ਦੋ, ਬਾਹਰ ਸਿੱਟ ਦੋ ਵਾਹਿਗੁਰੂ, ਬਾਹਰ ਸਿੱਟ ਦੋ, ਕੋਈ ਗੱਲ ਨਹੀਂ।
ਆਪ ਮੁੱਕ
ਸੇਵਾਦਾਰਾਂ ਨੂੰ ਬੇਨਤੀ ਹੈ ਕਿ ਵੀਰ ਗਲਾਸ ਚੱਕ ਲਓ ਸਾਰੇ।
ਲੱਗ ਪੱਤ ਤੇ ਜੱਕਰੀਏ ਕਿਹਾਏ ਤੇਰੇ ਸੰਸਾਰ ਕੋਈ ਨਾ। ਆਜੀ ਮੋੜਦੇ ਹਦੂਰ ਤੇ ਸਵਾਰੀ ਤੇ ਰੱਖਦੇ ਉਧਾਰ ਕੋਈ ਨਾ, ਮੋੜਦੇ ਹਦੂਰ ਤੇ ਸਵਾਰੀ ਤੇ ਰੱਖਦੇ ਉਧਾਰ ਕੋਈ ਨਾ। ਗੜੀ ਚਮਕੌਰ
ਲਾ ਲਓ ਲਾ ਲਓ ਵੀਰੇ, ਮੋਟਰਸਾਈਕਲ ਗੱਡੀਆਂ ਸਾਈਡ ਤੇ ਲਾ ਲਓ। ਹਰ ਸਾਲ ਦੀ ਤਰ੍ਹਾਂ ਪਿੰਡ ਖੁੰਡ ਵਾਲਾ ਸੈਣੀਆਂ ਵੱਲੋਂ ਤੇ ਹੋਰ ਨਗਰ ਦੇ ਸਾਥੀਆਂ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ ਜੀ। ਸੇਵਾ ਦਾ ਮੌਕਾ ਜ਼ਰੂਰ ਦਿਓ ਵੀਰੇ, ਥੋੜਾ ਨਹੀਂ ਤਾਂ ਬਹੁਤਾ। ਟਰੱਕ ਵਾਲੇ ਵੀਰ ਨੂੰ ਬੇਨਤੀ ਹੈ ਵੀਰੇ, ਕਰ ਲਾ ਗੱਡੀ ਗਾਂਹ, ਪਿੱਛੇ ਜਾਮ ਬਹੁਤ ਵੱਡਾ ਲੱਗ ਗਿਆ। ਲਾ ਲਓ ਲਾ ਲਓ ਵੀਰੇ ਗੱਡੀਆਂ ਸਾਈਡ ਤੇ, ਛਕ ਲਓ ਠੰਡੇ ਮਿੱਠੇ ਜਲ ਦੀ ਛਬੀਲ ਆ। ਠੰਡਾ ਮਿੱਠਾ ਜਲ ਛਕ ਕੇ ਵਾਹਿਗੁਰੂ ਪਰਮਾਤਮਾ ਤੁਹਾਡੀ ਯਾਤਰਾ ਸਫਲ ਕਰੇ। ਸੇਵਾਦਾਰਾਂ ਨੂੰ ਬੇਨਤੀ ਹੈ ਵੀਰੇ, ਥੋੜਾ ਜਿਹਾ ਨਾ ਅੱਗੇ ਆ ਲਿਆ ਕਰੋ, ਕਿਉਂਕਿ ਪਿੱਛੇ ਜਾਣਾ ਔਖਾ ਹੋ ਜਾਂਦਾ, ਥੋੜਾ ਜਿਹਾ ਅੱਗੇ ਆ ਲਿਆ ਕਰੋ।
ਮੌਤ ਪਾਪੀਆਂ ਦੇ ਸਾਈਡ ਤੇ ਚੜ ਕੇ, ਗੁਰੂ ਨੇ ਮੋਟਾ ਸਿੰਘ ਫੜ ਕੇ
ਲਾ ਲਓ ਲਾ ਲਓ ਵੀਰੇ ਗੱਡੀਆਂ ਮੋਟਰਸਾਈਕਲ ਸਾਈਡ ਤੇ ਲਾ ਲਓ, ਗੱਡੀਆਂ ਮੋਟਰਸਾਈਕਲ ਸਾਈਡ ਤੇ। ਛਕ ਲਓ ਠੰਡੇ ਮਿੱਠੇ ਜਲ ਦੀ ਛਬੀਲ ਆ ਵਾਹਿਗੁਰੂ, ਛਕ ਲਓ।
ਰੱਖਦੇ ਉਧਾਰ ਕੋਈ ਨਾ, ਤੇ ਸਵਾਈ ਰੱਖਦੇ ਉਧਾਰ ਕੋਈ ਨਾ, ਬੋਲਦੇ ਹਦੂਰ ਤੇ ਸਵਾਈ ਤੇ ਰੱਖਦੇ ਉਧਾਰ ਕੋਈ ਨਾ।
ਇੱਧਰ ਸੇਵਾਦਾਰਾਂ ਨੂੰ ਬੇਨਤੀ ਆ ਬਾਈ ਜੀ, ਆ ਬਲੈਰੋ ਕੋਲੇ ਆਓ ਤੇ ਜਲ ਛਕਾਓ।
ਸਿੰਘ ਸਤਵੰਤ ਤੇ ਬੇਅੰਤ ਸਿੰਘ ਆਉਣਗੇ, ਵੇਖ ਸਾਰਾ ਹਾਲ ਆਪੇ।
ਬੇਨਤੀ ਆ ਵੀਰੇ ਕਿ ਇਹ ਡੀਜੇ ਦੇ ਪਿੱਛੇ ਜਿਹੜੇ ਵੀ ਮੋਟਰਸਾਈਕਲ ਖੜੇ ਆ, ਜੇ ਅਸੀਂ ਵੀਰ ਦੇ ਹੈਗੇ ਆ ਤਾਂ ਸਾਈਡ ਤੇ ਕਰ ਦਿਓ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ।
ਕਿਉਂਕਿ ਉੱਥੇ ਆਪਾਂ ਬਰਫ਼ ਲਾਉਣੀ ਆ ਤਾਂ ਦਿੱਕਤ ਆ ਰਹੀ ਆ। ਮੋਟਰਸਾਈਕਲ ਬਾਈ ਜੀ ਸਾਈਡ ਤੇ ਕਰ ਦੋ, ਜਿਸ ਵੀ ਵੀਰ ਦੇ ਹੈਗੇ ਆ। ਸੇਵਾਦਾਰਾਂ ਨੂੰ ਬੇਨਤੀ ਆ ਵੀਰ ਜੀ, ਥੋੜ੍ਹੀਆਂ ਗੱਡੀਆਂ ਗਾਂਹ ਆ ਲੈਣ ਦਿਆ ਕਰੋ। ਪਿੱਛੇ ਪੰਜਾਬ ਰੋਡਵੇਜ਼ ਦੀ ਬੱਸ ਆ ਰਹੀ ਆ, ਸੇਵਾਦਾਰਾਂ ਨੂੰ ਬੇਨਤੀ ਹੈ ਕਿ ਉਹਦੇ ਕੋਲੇ ਜਾ ਕੇ ਜਲ ਛਕਾਇਆ ਜਾਵੇ। ਤੇ ਇਧਰੋਂ ਵੀ ਕਹਿੰਦੇ ਆ ਪੰਜਾਬ ਰੋਡਵੇਜ਼ ਦੀ ਬੱਸ ਆ ਗਈ ਆ, ਕਹਿੰਦੇ ਟੱਕਰ ਪੂਰੀ ਬਰਾਬਰ ਦੀ ਆ। ਲਾ ਲਓ ਵਾਹਿਗੁਰੂ ਗੱਡੀਆਂ ਮੋਟਰਸਾਈਕਲ ਸਾਈਡ ਤੇ ਲਾ ਲਓ ਬਾਈ ਜੀ, ਜਲ ਛਕ ਕੇ। ਪੰਜਾਬ ਰੋਡਵੇਜ਼ ਵਾਲੇ ਵੀਰ ਨੂੰ ਬੇਨਤੀ ਹੈ ਕਿ ਵੀਰ ਥੋੜਾ ਜਿਹਾ 2 ਮਿੰਟ ਦਾ ਸਮਾਂ ਦੇ ਦੇ ਸਾਨੂੰ, ਤੇਰਾ ਬਹੁਤ ਬਹੁਤ ਧੰਨਵਾਦ ਹੋਊਗਾ। ਇੱਧਰ ਬਾਈ ਜੀ ਜਲ ਲੈ ਕੇ ਆਓ, ਵੀਰਾਂ ਨੂੰ ਜਲ ਛਕਾਓ। ਦੋਨਾਂ ਪਾਸੇ ਵੀਰੇ ਬੱਸਾਂ ਖੜੀਆਂ, ਵੀਰਾਂ ਨੂੰ ਬੇਨਤੀ ਹੈ ਕਿ ਜਲਦੀ ਬੱਸਾਂ ਦੇ ਵਿੱਚ ਜਲ ਲੈ ਕੇ ਜਾਓ, ਕਿਉਂਕਿ ਪੰਜਾਬ ਰੋਡਵੇਜ਼ ਵਾਲੇ ਵੀਰਾਂ ਕੋਲੇ ਟਾਈਮ ਪੂਰਾ ਪੂਰਾ ਹੁੰਦਾ ਹੈ। ਬਹੁਤ ਬਹੁਤ ਧੰਨਵਾਦ ਜੀ ਸੰਗਤਾਂ ਦਾ ਜੋ ਸਾਨੂੰ ਇੰਨਾ ਸੇਵਾ ਦਾ ਮੌਕਾ ਤੇ ਪਿਆਰ ਦੇ ਰਹੇ ਨੇ। ਹਰ ਸਾਲ ਦੀ ਤਰ੍ਹਾਂ ਪਿੰਡ ਖੁੰਡ ਵਾਲਾ ਸੈਣੀਆਂ ਦੇ ਆਸ-ਪਾਸ ਦੇ ਨਗਰ ਦੇ ਵੱਲੋਂ ਠੰਡੇ ਮਿੱਠੇ ਜਲ ਦੀ Chhabeel ਲਗਾਈ ਜਾਂਦੀ ਆ, ਤਾਂ ਇਸ ਸਾਲ ਵੀ ਠੰਡੇ ਮਿੱਠੇ ਜਲ ਦੀ Chhabeel ਲਗਾਈ ਗਈ ਆ। ਸਾਰੀਆਂ ਸੰਗਤਾਂ ਨੇ ਜ਼ਰੂਰ ਠੰਡਾ ਮਿੱਠਾ ਜਲ ਛਕ ਕੇ ਜਾਣਾ ਜੀ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। ਸਭ ਤੋਂ ਵੱਡਾ ਧੰਨਵਾਦ ਪੰਜਾਬ ਰੋਡਵੇਜ਼ ਵਾਲੇ ਵੀਰਾਂ ਦਾ ਜੋ ਸਾਨੂੰ ਇੰਨਾ ਮੌਕਾ ਦੇ ਰਹੇ ਨੇ। ਪਿੱਛੇ ਇੱਕ ਹੋਰ ਪੰਜਾਬ ਰੋਡਵੇਜ਼ ਦੀ ਬੱਸ ਆ ਰਹੀ ਆ, ਤਾਂ ਸੇਵਾਦਾਰਾਂ ਨੂੰ ਬੇਨਤੀ ਆ ਇਹ ਗੱਡੀ ਕੱਢ ਕੇ ਉਸ ਗੱਡੀ ਨੂੰ ਰੋਕਣਾ ਹੈ। ਪਿਛਲੀ ਬੱਸ ਜ਼ਰੂਰ ਰੋਕਣੀ ਆ ਵੀਰ ਜੀ, ਸਾਈਡ ਤੇ ਲਵਾ ਲਓ। ਕੀ ਹਾਲ ਆ? ਠੀਕ ਆ ਬਾਈ ਜੀ। ਬੇਨਤੀ ਆ ਸਵਾਰੀਆਂ ਨੂੰ ਕਿ ਗਲਾਸ ਬਾਹਰ ਸਿੱਟ ਦਿਓ ਜੀ, ਜੇਕਰ ਕੋਈ ਗਲਾਸ ਵੇਚ ਜਾਂਦਾ ਤਾਂ ਬਾਹਰ ਸਿੱਟ ਦਿਓ ਜੀ, ਕੋਈ ਗੱਲ ਨਹੀਂ, ਥੱਲੇ ਸਿੱਟ ਦਿਓ ਗਲਾਸ।
ਲਓ ਵੀ ਬੇਨਤੀ ਆ, ਇਹ ਮੋਟਰਸਾਈਕਲ ਤੇ ਕਾਰ ਵਾਲੇ ਵੀਰਾਂ ਨੂੰ ਬੇਨਤੀ, ਥੋੜਾ ਸਾਈਡ ਤੇ ਡੱਕ ਲਿਓ ਮੋਟਰਸਾਈਕਲ, ਕਿਉਂਕਿ ਵੱਡੇ ਵਹੀਕਲ ਲੰਘਣੇ ਉਦੋਂ ਪ੍ਰੋਬਲਮ ਹੁੰਦੀ ਹੈ। ਸੋ ਜਲ ਛਕ ਕੇ ਜਾਇਓ।
ਤੇ ਧੰਨ ਧੰਨ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪਿੰਡ ਚੱਕ ਖੁੰਡ ਵਾਲਾ ਸੈਣੀਆਂ ਦੇ ਵੱਲੋਂ ਔਰ NRI ਵੀਰਾਂ ਦੇ ਸਹਿਯੋਗ ਦੇ ਨਾਲ ਅੱਜ ਹਰ ਸਾਲ ਦੀ ਤਰ੍ਹਾਂ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪਿੰਡ ਹਮੀਦ ਸੈਦੇਕੇ ਦੇ ਮੋੜ ਤੇ ਹਾਈਵੇ ਤੇ ਵੱਡਾ ਇੱਕ ਲੰਗਰ ਲੱਗਿਆ, ਠੰਡੇ ਮਿੱਠੇ ਪਾਣੀ ਦੀ Chhabeel ਲੱਗੀ ਹੈ। ਹਰ ਸਾਲ ਇਹਨਾਂ ਸੰਗਤਾਂ ਦੇ ਵੱਲੋਂ ਇਹ ਵੱਡੀ ਸੇਵਾ ਕੀਤੀ ਜਾਂਦੀ ਹੈ। ਬੜਾ ਵੱਡਾ ਧੰਨਵਾਦ ਹੈ ਰਾਹੀ ਵੀਰਾਂ ਦਾ, ਰੋਡਵੇਜ਼ ਵਾਲਿਆਂ ਦਾ ਤੇ ਟਰੱਕ ਵਾਲੇ ਵੀਰਾਂ ਦਾ, ਜਿਨ੍ਹਾਂ ਨੇ ਵੱਡੀ ਸੇਵਾ ਦਾ ਮੌਕਾ ਦਿੱਤਾ। ਸੋ ਸਿਆਣੇ ਕਹਿੰਦੇ ਆ ਕਿ ਜੱਗ ਜਿਉਂਦਿਆਂ ਦੇ ਮੇਲੇ ਆ ਤੇ ਜੱਗ ਜੰਕਸ਼ਨ ਰੇਲਾਂ ਦਾ, ਗੱਡੀ ਇੱਕ ਆਵੇ ਤੇ ਇੱਕ ਜਾਵੇ। ਤੇ ਬੁੱਲ੍ਹੇ ਸ਼ਾਹ ਰੰਗ ਫਿੱਕੇ ਪੈ ਗਏ ਆ ਤੇਰੇ ਬਾਝੋਂ ਸਾਰੇ, ਤੇ ਤੂੰ ਤੂੰ ਕਰਕੇ ਜਿੱਤ ਗਏ ਸਾਂ ਤੇ ਮੈਂ ਮੈਂ ਕਰਕੇ ਹਾਰੇ। ਇਹ ਤੂੰ ਤੂੰ ਕਰਕੇ ਜਿੱਤ ਗਏ ਸਾਂ ਤੇ ਮੈਂ ਮੈਂ ਕਰਕੇ ਹਾਰੇ। ਕਹਿੰਦਾ ਕਿ ਜੇ ਰੱਬ ਮਿਲਦਾ ਨਹਾਤਿਆਂ ਧੋਤਿਆਂ ਤੇ ਮਿਲਦਾ ਡੱਡੂਆਂ ਮੱਛੀਆਂ, ਜੇ ਰੱਬ ਮਿਲਦਾ ਮੰਦਰ ਮਸੀਤੀ ਤਾਂ ਮਿਲਦਾ ਜੰਮ ਝੜਕੀਆਂ, ਜੇ ਰੱਬ ਮਿਲਦਾ ਜੰਗਲ ਬੇਲੇ ਤਾਂ ਮਿਲਦਾ ਗਾਈਆਂ ਵੱਛੀਆਂ। ਆ ਬੁੱਲ੍ਹੇ ਸ਼ਾਹ ਰੱਬ ਉਹਨਾਂ ਨੂੰ ਮਿਲਦਾ ਆ ਨੀਤਾਂ ਜਿਨ੍ਹਾਂ ਦੀਆਂ ਸੱਚੀਆਂ। ਬੁੱਲ੍ਹੇ ਸ਼ਾਹ ਰੱਬ ਉਹਨਾਂ ਨੂੰ ਮਿਲਦਾ ਆ ਨੀਤਾਂ ਜਿਨ੍ਹਾਂ ਦੀਆਂ ਸੱਚੀਆਂ। ਇਹ ਸੱਚੀਆਂ ਨੀਤਾਂ ਦੇ ਨਾਲ ਅੱਜ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲੱਗ ਰਹੀਆਂ ਖੁੰਡ ਵਾਲਾ ਸੈਣੀ ਵਾਲੇ ਦੇ ਸਾਰੇ ਸੰਗਤਾਂ ਦੇ ਸਹਿਯੋਗ ਦੇ ਨਾਲ। ਕਹਿੰਦਾ ਕਿ ਮੈਂ ਅੰਮ੍ਰਿਤ ਵੇਲੇ ਪਾਠ ਕਰਾਂ, ਮੈਂ ਅੰਮ੍ਰਿਤ ਵੇਲੇ ਪਾਠ ਕਰਾਂ ਤੇ ਤੂੰ ਯੋਗਾ ਸ਼ੋਗਾ ਕਰਦੀ ਐ। ਆ ਮੈਂ ਅੰਮ੍ਰਿਤ ਵੇਲੇ ਪਾਠ ਕਰਾਂ ਤੇ ਤੂੰ ਯੋਗਾ ਸ਼ੋਗੇ ਕਰਦੀ ਐ। ਅਸੀਂ ਡੋਲੂ ਚਾਹ ਦਾ ਪੀਣ ਵਾਲੇ ਤੇ ਤੂੰ ਮੂੰਹ ਤੇ ਵੀ ਨਾ ਧਰਦੀ ਐ। ਅਸੀਂ ਡੋਲੂ ਡੋਲੂ ਚਾਹ ਦਾ ਪੀਣ ਵਾਲੇ ਤੇ ਤੂੰ ਮੂੰਹ ਤੇ ਵੀ ਨਾ ਧਰਦੀ ਐ। ਆ ਮੈਂ ਵੱਲ ਸਿੱਖਦਾ ਗੱਤਕੇ ਦਾ, ਤੂੰ ਵੱਲ ਸਿੱਖਦੀ ਐ ਜਾਦੂ ਟੂਣੇ ਤੇ ਟਾਲੇ ਦਾ। ਆ ਤੂੰ ਚੇਲੀ ਸਾਧ ਪਖੰਡੀ ਦੀ ਤੇ ਮੈਂ ਆਸ਼ਿਕ ਸੰਤ ਭਿੰਡਰਾਂ ਵਾਲੇ ਦਾ। ਆ ਤੂੰ ਚੇਲੀ ਸਾਧ ਪਖੰਡੀ ਦੀ, ਮੈਂ ਆਸ਼ਿਕ ਸੰਤ ਭਿੰਡਰਾਂ ਵਾਲੇ ਦਾ। ਇਹ ਧੰਨ ਧੰਨ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਸਰਬੰਸ ਦਾਨੀ, ਉਹਨਾਂ ਸਰਬੰਸ ਦਾਨੀਆਂ ਦੇ ਸਹਿਯੋਗ ਦੇ ਨਾਲ, ਉਹਨਾਂ ਦੀ ਕੁਰਬਾਨੀਆਂ ਦੇ ਨਾਲ ਅੱਜ ਅਸੀਂ ਇਹ ਸਰਦਾਰੀਆਂ ਔਰ ਆਜ਼ਾਦ ਹਿੰਦੁਸਤਾਨ ਦਾ ਜਿਹੜਾ ਉਹ ਆਨੰਦ ਮਾਣ ਰਹੇ ਆ। ਇਹ ਮੇਲੇ ਲੱਗਦੇ ਨੇ। ਪੰਜਾਬ ਦੀ ਧਰਤੀ ਸੂਰਬੀਰਾਂ ਦੀ ਧਰਤੀ ਹੈ, ਇਹ ਯੋਧਿਆਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ।
ਇਸ ਧਰਤੀ ਤੇ ਕੋਈ ਘਾਟ ਨਹੀਂ ਪੀਰਾਂ ਫਕੀਰਾਂ ਦੀ। ਅੱਜ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਇਹ ਚੱਕ ਖੁੰਡ ਵਾਲਾ ਸੈਣੀਆਂ ਦੇ ਸਹਿਯੋਗ ਦੇ, ਸੰਗਤਾਂ ਦੇ ਸਹਿਯੋਗ ਦੇ ਨਾਲ ਠੰਡੇ ਮਿੱਠੇ ਤੇ ਜਲ ਦੀ ਜਿਹੜੀ ਆ Chhabeel ਲੱਗੀ ਹੈ, ਠੰਡੇ ਮਿੱਠੇ ਜਲ ਦੀ Chhabeel ਲੱਗੀ ਹੈ। ਆਜੋ, ਸੰਗਤਾਂ ਨੂੰ ਬੇਨਤੀ ਹੈ, ਰਾਹੀ ਪਾਂਧਿਆਂ ਨੂੰ ਬੇਨਤੀ ਹੈ ਵੀ ਜਲ ਜ਼ਰੂਰ ਛਕ ਕੇ ਜਾਇਓ। ਬੜੇ ਪਿਆਰ ਤੇ ਸਤਿਕਾਰ ਦੇ ਨਾਲ ਸੰਗਤਾਂ ਸੇਵਾ ਕਰ ਰਹੀਆਂ ਹੈ, ਬੜੇ ਪਿਆਰ ਤੇ ਸਤਿਕਾਰ ਦੇ ਨਾਲ ਸੰਗਤਾਂ ਸੇਵਾ ਕਰ ਰਹੀਆਂ ਹੈ ਕਿ ਸੁਖੀ ਵਸੇ ਕਸ਼ਮੀਰ, ਮੁੱਕੇ ਰੇੜਕਾ ਪਿਸ਼ੌਰ ਦਾ, ਕਰੀਂ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ, ਕਰੀਂ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ। ਕਹਿੰਦਾ ਕਿ ਇੱਕੋ ਜਿਹਾ ਰੰਗ ਹੋ ਜੇ ਮੁੜ ਕੇ ਰੁਪਈਆਂ ਦਾ, ਲੈਣ ਦੇਣ ਹੋ ਜੇ ਸਾਡਾ ਦਾਤੀਆਂ ਤੇ ਕਹੀਆਂ ਦਾ, ਉਹ ਮੀਆਂਵਾਲੀ ਮੰਡੀ ਵਿੱਚ ਵਹਿੜਕਾ ਨਗੌਰ ਦਾ, ਤੇ ਕਰੀਂ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ। ਅੱਜ ਪਾਕਿਸਤਾਨ ਦੇ ਵਿੱਚ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਨੇ, ਹਿੰਦੁਸਤਾਨ ਦੇ ਵਿੱਚ ਸ਼ਹੀਦੀ ਦਿਹਾੜੇ ਮਨਾਏ ਜਾ ਰਹੇ ਹੈ। ਪਾਕਿਸਤਾਨ ਦੇ ਵਿੱਚ ਵੀ ਗੁਰੂਆਂ ਨੂੰ ਯਾਦ ਕੀਤਾ ਜਾਂਦਾ, ਉੱਥੇ ਵੀ ਲੰਗਰ ਲੱਗਦੇ ਆ। ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਦੀ ਧਰਤੀ ਸੂਰਬੀਰਾਂ ਦੀ ਧਰਤੀ ਹੈ।
ਬਾਹਰ ਲਿਆਓ ਵੀਰੇ, ਲਿਆਓ ਗੱਡੀਆਂ ਗਾਂਹ ਲਿਆਓ।
ਹਾਂਜੀ, ਲੰਗਰ ਛਕ ਕੇ ਜਾਇਓ ਤੇ ਠੰਡੇ ਮਿੱਠੇ ਜਲ ਦੀ Chhabeel ਛਕ ਕੇ ਜਾਇਓ।
ਪੰਜਾਬ ਰੋਡ ਵਾਲੇ ਵੀਰ ਨੂੰ ਬੇਨਤੀ ਹੈ ਵੀਰੇ, ਗੱਡੀ ਗਾਂਹ ਲਿਆ, ਸਾਈਡ ਤੇ ਲਾ ਲਿਆ ਕੇ ਠੰਡੇ ਮਿੱਠੇ ਜਲ ਦੀ Chhabeel.
ਬੜਾ ਵੱਡਾ ਧੰਨਵਾਦ ਹੈ ਸਾਡਾ ਵੀਰ ਫਾਜ਼ਿਲਕਾ ਫੇਸਬੁੱਕ YouTube channel ਵਾਲੇ ਫਾਜ਼ਿਲਕਾ ਵਾਲੇ ਇੱਥੇ ਪਹੁੰਚੇ ਹੈ, ਇਹਨਾਂ ਦਾ ਵੱਡਾ ਧੰਨਵਾਦ ਹੈ। ਅਤੇ ਸਾਡਾ ਵੀਰ ਬਲਦੇਵ ਕੰਬੋਜ ਲਾਧੂਕਾ ਤੋਂ ਵੀ ਇਸ ਠੰਡੇ ਮਿੱਠੇ ਜਲ ਦੀ ਸੇਵਾ ਦੀ ਕਵਰੇਜ ਕਰ ਰਹੇ ਹੈ। ਉਧਰਲੇ ਪਾਸੇ ਅਸ਼ੋਕ ਮਹਿਕ ਸਾਡਾ ਵੀਰ, ਉਹਨਾਂ ਵੱਲੋਂ ਵੀ ਬੜੀ ਵੱਡੀ ਸੇਵਾ ਨਿਭਾਈ ਜਾ ਰਹੀ ਹੈ। ਤੇ ਜਿੰਨੇ ਵੀ ਸਾਡੇ ਵੀਰ ਪ੍ਰੈਸ ਰਿਪੋਰਟਰ ਪਹੁੰਚੇ ਹੈ, ਵੱਡਾ ਧੰਨਵਾਦ ਹੈ। ਇਹਨਾਂ ਨੇ ਮੈਸੇਜ ਦੇਣਾ ਹੈ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਕਿ ਗੁਰੂਆਂ ਪੀਰਾਂ ਨੂੰ ਯਾਦ ਕਰਕੇ ਖੁੰਡ ਵਾਲਾ ਸੈਣੀਆਂ ਦੇ ਸੰਗਤਾਂ ਦੇ ਵੱਲੋਂ ਇਹ ਵੱਡਾ ਜਿਹੜਾ ਹੈ ਜਲ ਦਾ ਲੰਗਰ, ਠੰਡੇ ਮਿੱਠੇ ਜਲ ਦੀ Chhabeel ਲੱਗ ਰਹੀ ਹੈ।
ਦੋਨੋਂ
YouTube channel ਵਾਲਿਆਂ ਦੇ ਜ਼ਰੀਏ ਹੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਲੋਕਾਂ ਨੂੰ ਵੀ ਪਤਾ ਲੱਗਣਾ ਕਿ ਅੱਜ ਸੇਵਾ ਚੱਲ ਰਹੀ ਹੈ।
ਪੰਜਾਬ ਰੋਡਵੇਜ਼ ਦੀਆਂ ਬੱਸਾਂ ਆ ਰਹੀਆਂ ਵੀਰੇ, ਸੇਵਾਦਾਰਾਂ ਨੂੰ ਬੇਨਤੀ ਆ ਕਿ ਬੱਸਾਂ ਦੇ ਵਿੱਚ ਜਲ ਛਕਾਇਆ ਜਾਵੇ।
ਧੰਨਵਾਦ ਹੈ ਸਾਡੇ ਵੀਰ ਪੰਜਾਬ ਰੋਡਵੇਜ਼ ਵਾਲੇ ਵੀਰ ਦਾ। ਫਿਰੋਜ਼ਪੁਰ ਡਿਪੂ ਦੀ ਕਹਿੰਦੇ ਬੱਸ ਹੈ ਔਰ ਸੰਗਤਾਂ ਦਾ ਬੜਾ ਵੱਡਾ ਰਸ਼ ਹੈ। ਔਰ ਧੰਨਵਾਦ ਵੀਰ ਜਿਨ੍ਹਾਂ ਦੇ ਕੋਲ ਗਲਾਸ ਨੇ, ਸੰਗਤਾਂ ਨੂੰ ਸਵਾਰੀਆਂ ਨੂੰ ਬੇਨਤੀ ਹੈ ਕਿ ਰਸਤੇ ਜਾਂਦੇ ਬਾਹਰ ਤੁਸੀਂ ਸਿੱਟ ਦਿਓ ਤੇ ਸੇਵਾਦਾਰਾਂ ਵੱਲੋਂ ਚੱਕ ਲਏ ਜਾਣਗੇ। ਸੰਗਤ ਨੂੰ ਬੇਨਤੀ, ਧੰਨਵਾਦ ਰੋਡਵੇਜ਼ ਵਾਲੇ ਸਾਡੇ ਵੀਰਾਂ ਦਾ। ਇੱਧਰਲੇ ਪਾਸੋਂ ਵੀ ਬਾਈ ਨੇ ਪਹਿਲਾਂ ਵੀ ਗੱਲ ਕੀਤੀ ਕਿ ਰੋਡਵੇਜ਼ ਵਾਲਿਆਂ ਦੀ ਵੱਡੀ ਸੇਵਾ ਹੈ।
5358, ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ, ਜੋ ਬੱਸ ਰੋਕੀ ਤੇ ਸਵਾਰੀਆਂ ਨੂੰ ਵੀ ਜਲ ਛਕਾਇਆ। ਵਾਹਿਗੁਰੂ ਚੜ੍ਹਦੀ ਕਲਾ ਵਿੱਚ ਰੱਖੇ ਤੁਹਾਨੂੰ। ਜਿਸ ਕਿਸੇ ਕੋਲ ਵੀ ਵੀਰੇ ਗਲਾਸ ਆ, ਬਾਹਰ ਸਿੱਟ ਦੋ ਜੇ, ਸੇਵਾਦਾਰ ਆਪੇ ਚੱਕ ਲੈਣਗੇ ਗਲਾਸ। ਬੇਨਤੀ ਹੈ ਕਿ ਬਾਹਰ ਸਿੱਟ ਦੋ ਜੇ।
ਵਾਹਿਗੁਰੂ ਸਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਜੋ ਸਾਨੂੰ ਇੰਨਾ ਤੁਸੀਂ ਮੌਕਾ ਦੇ ਰਹੇ ਹੋ, ਜਲ ਜ਼ਰੂਰ ਛਕ ਕੇ ਜਾਓ ਜੀ। ਠੰਡੇ ਮਿੱਠੇ ਜਲ ਦੀ Chhabeel ਪਿੰਡ khund wala Sainia ਵੱਲੋਂ ਤੇ ਆਸ-ਪਾਸ ਦੇ ਨਗਰ ਵੱਲੋਂ ਲਗਾਈ ਗਈ ਆ। ਸੇਵਾਦਾਰਾਂ ਨੂੰ ਬੇਨਤੀ ਆ ਬਾਈ ਜੀ, ਗੱਡੀਆਂ ਥੋੜ੍ਹੀਆਂ ਜਿਹੀਆਂ ਗਾਂਹ ਲਵਾਇਆ ਕਰੋ ਤਾਂ ਜੋ ਜ਼ਿਆਦਾ ਪਿੱਛੇ ਨਾ ਜਾਣਾ ਪਵੇ। ਬੇਨਤੀ ਆ RJ 07G ਬਾਈ, ਗੱਡੀ ਥੋੜੀ ਜਿਹੀ ਗਾਂਹ ਕਰ ਲਓ ਤਾਂ ਜੋ ਪਿਛਲੇ ਪਾਸੇ ਵਾਲੀਆਂ ਗੱਡੀਆਂ ਨੂੰ ਵੀ ਜਲ ਛਕਾਇਆ ਜਾ ਸਕੇ। ਬਹੁਤ ਬਹੁਤ ਧੰਨਵਾਦ ਬਾਈ ਜੀ ਤੇਰਾ, ਜੋ ਸਾਨੂੰ ਸੇਵਾ ਦਾ ਮੌਕਾ ਦਿੱਤਾ। ਇਧਰੋਂ ਸਾਡੇ ਆਰਮੀ ਵਾਲੇ ਵੀਰ ਵੀ ਆ ਚੁੱਕੇ ਆ, ਉਹਨਾਂ ਨੂੰ ਵੀ ਜਲ ਛਕਾਇਆ ਜਾਵੇ।
ਆ ਜਾਓ, ਆ ਜਾਓ, ਮਗਰ ਮਗਰ। ਉਹ ਕਾਕੇ, ਉਹ ਸਾਈਡ ਤੇ ਚੱਲ, ਉਹ ਸਾਈਡ ਤੇ ਕੀ ਹੈਗੇ।
ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸੇਵਾਦਾਰਾਂ ਨੂੰ ਬੇਨਤੀ ਆ ਕਿ ਬਾਈ ਜੀ, ਕਿਸੇ ਨੇ ਰੋਡ ਦੇ ਵਿਚਾਲੇ ਨਹੀਂ ਖੜਨਾਗਾ, ਆਪਣਾ ਸਾਈਡ ਤੇ ਹੋ ਕੇ ਸੇਵਾ ਕਰਨੀ ਆ, ਕਿਉਂਕਿ ਗੱਡੀਆਂ ਦਾ ਕੋਈ ਪਤਾ ਨਹੀਂ, ਸਪੀਡ ਦੇ ਵਿੱਚ ਆਉਂਦੀ ਹੁੰਦੀ ਆ ਕਈ ਵਾਰ। ਸੋ ਆਪਾਂ ਆਪਣੀ ਬਚਤ ਆਪ ਕਰਨੀ ਆ, ਸਾਈਡ ਤੇ ਹੋ ਕੇ ਸੇਵਾ ਕਰੋ। ਬਹੁਤ ਬਹੁਤ ਧੰਨਵਾਦ ਆਰਮੀ ਵਾਲੇ ਵੀਰਾਂ ਦਾ ਜੋ ਸਾਨੂੰ ਸੇਵਾ ਦਾ ਮੌਕਾ ਦਿੱਤਾ।
ਰੋਡਵੇਜ ਆ ਗਈ ਸਪੀਡ ਤੇ ਇਹਨੇ।
ਪੰਜਾਬ ਰੋਡਵੇਜ ਵਾਲੇ ਬਾਬਾ ਜੀ, ਆਰਾਮ ਨਾਲ, ਕੋਈ ਗੱਲ ਨਹੀਂ, ਅੱਗ ਨਹੀਂ ਲੱਗੀ। ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ ਜੋ ਸੇਵਾ ਦਾ ਮੌਕਾ ਦਿੱਤਾ। ਵੀਰ ਜੀ, ਟਰੈਕਟਰ ਦੇ ਵੀਰ ਨੂੰ ਬੇਨਤੀ ਹੈ, ਥੋੜਾ ਜਿਹਾ ਗਾਂਹ ਲਿਆਓ ਵੀਰੇ, ਪਿੱਛੇ ਨਾ ਜਾਮ ਬਹੁਤ ਲੱਗ ਜਾਂਦਾ। ਧੰਨਵਾਦ ਬਾਈ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ ਜੋ ਇੰਨਾ ਸਾਨੂੰ ਸੇਵਾ ਦਾ ਮੌਕਾ ਦੇ ਰਹੇ ਹੋ।
ਲਓ ਹੋਰ ਨਾਲ ਸਾਡੇ ਬਾਬਾ ਜੈਬ ਸਿੰਘ ਜੀ ਸੈਣੀਆਂ, ਬਾਬਾ ਜੈਬ ਸਿੰਘ ਜੀ ਸੈਣੀਆਂ ਦਾ ਬੜਾ ਸਹਿਯੋਗ ਹੈ, ਕਿਉਂਕਿ ਹਰ ਦੇ ਵਿੱਚ ਆਰਾਮ ਨਾਲ ਲੰਘਿਆ ਕਰੋ ਬਾਈ ਜੀ, ਰੋਡਵੇਜ ਵਾਲਿਓ।
ਆਰਾਮ ਨਾਲ ਬਾਈ ਜੀ, ਸੇਵਾਦਾਰਾਂ ਨੂੰ ਬੇਨਤੀ ਹੈ ਬਾਈ ਜੀ, ਰੋਡ ਦੇ ਵਿਚਾਲੇ ਨਾ ਖੜੇ ਕਰੋ, ਕਿਉਂਕਿ ਕਾਰ ਜਾਂ ਬੱਸ ਦਾ ਕੋਈ ਪਤਾ ਨਹੀਂ ਹੁੰਦਾ ਕਿੰਨੀ ਸਪੀਡ 'ਚ ਆਉਂਦੀ ਆ। ਆਪਣਾ ਬਚਾਅ ਆਪ ਕਰਨਾ ਤੇ ਸਾਈਡ ਤੇ ਹੋ ਕੇ ਸੇਵਾ ਕਰੋ।
ਲਓ ਇੱਧਰਲੇ ਪਾਸੇ।